ਕਿ ਤੁਹਾਡੀ ਸੁਰਤ ਆ ਨਾ, ਇਹ ਇਕੱਲੀ ਤੁਰੀ ਫਿਰਦੀ ਹੈ। ਕਿ ਜੇ ਤੁਸੀਂ ਜੋ ਵੀ ਕਾਰਜ ਕਰਦੇ ਹੋ, ਪਾਠ ਪੂਜਾ ਵਾਲਾ, ਤੀਰਥਾਂ ਤੇ ਜਾਂਦੇ ਹੋ, ਕਿਤੇ ਵੀ ਜੋ ਵੀ ਕੁਝ ਤੁਹਾਨੂੰ ਲੱਗਦਾ ਕਿ ਮੇਰਾ ਇਹ ਧਰਮ ਦਾ ਕਰਮ ਹੈ, ਮੜੀਆਂ ਪੂਜ, ਮਸਾਣ ਪੂਜ, ਜੋ ਵੀ ਕਰਦਾ, ਉੱਥੇ ਤੇਰੀ ਇਕੱਲੀ ਸੁਰਤ ਗਈ ਹੈ। ਜੇ ਕਿਤੇ ਗੁਰੂ ਦਾ ਸ਼ਬਦ ਨਾਲ ਲੈ ਜਾਂਦਾ, ਤੇ ਜੇ ਕਿਤੇ ਗੁਰੂ ਦੇ ਸ਼ਬਦ ਨੂੰ ਸੁਰਤ ਨਾਲ ਜੋੜ ਲੈਂਦਾ ਕਿ ਮੇਰਾ ਗੁਰੂ ਕਿੱਥੋਂ ਮੈਨੂੰ ਆਗਿਆ ਦਿੰਦਾ, ਕਿਹੜੀ ਪਰਮਿਸ਼ਨ ਦਿੰਦਾ ਹੈ, ਭਾਵ ਕਿਹੜਾ ਗਿਆਨ ਦਿੰਦਾ ਕਿ ਕਿਹੜਾ ਮੈਂ ਕਾਰਜ ਕਰਾਂ, ਤੇ ਫਿਰ ਦਿਖਣਾ ਸੀ। ਸ਼ਬਦ ਸੁਰਤ ਭਵ ਸਾਗਰ ਤਰੀਏ, ਨਾਨਕ ਨਾਮ ਵਖਾਣੇ। ਬਸ ਸੁਰਤ ਸਾਡੀ ਦੁਨੀਆ ਵਿੱਚ ਹੈ, ਦੁਨਿਆਵੀ ਪਦਾਰਥਾਂ ਵਿੱਚ ਹੈ, ਸ਼ਬਦ ਦੇ ਨਾਲ ਮਿਲਾਪ ਕੋਈ ਨਹੀਂ ਹੈ। ਜਿੰਨਾ ਚਿਰ ਸ਼ਬਦ ਦੇ ਨਾਲ ਮਿਲਾਪ ਨਹੀਂ ਹੈ, ਸ਼ਬਦ ਨਾਲ ਮਿਲਾਪ ਕਿਵੇਂ ਹੁੰਦਾ? ਇਹ ਨਹੀਂ ਕਿ ਪੜ੍ਹਨਾ ਸ਼ੁਰੂ ਕਰਤਾ ਮਿਲਾਪ ਹੋ ਗਿਆ। ਉਸ ਸ਼ਬਦ ਤੇ ਦਿੱਤੀ ਹੋਈ ਜੋ ਹਦਾਇਤ ਹੁੰਦੀ ਹੈ, ਬਸ ਉਹਦੇ ਮੁਤਾਬਕ ਚੱਲਣਾ ਹੁੰਦਾ। ਹੁਣ ਆਪ ਜੀ ਨੇ ਸਰਵਣ ਕੀਤਾ ਹੈ, ਸੰਗਰਾਂਦ ਗੁਜ਼ਰੀ ਹੈ, ਮੱਘਰ ਦਾ ਮਹੀਨਾ ਸੀ। ਮੱਘਰ ਮਾਹੇ ਸੁਹੰਦੀਆਂ ਹਰ ਪਿਰ ਸੰਗ ਬੈਠੜੀਆਂ। ਇਹ ਇੱਕ ਸ਼ਬਦ ਹੈ ਗੁਰਬਾਣੀ ਦਾ, ਔਰ ਬਾਰਾਂ ਮਾਹ 'ਚ ਗੁਰੂ ਅਰਜਨ ਪਾਤਸ਼ਾਹ ਨੇ ਸਮਝਾਇਆ। ਹੁਣ ਇਹਨੂੰ ਰਟੀ ਚੱਲ, ਇੱਕ ਵਾਰ ਛੱਡ, ਦਸ ਵਾਰ ਛੱਡ, ਹਜ਼ਾਰ ਵਾਰ ਪੜ੍ਹ ਸੁਣ, ਤੇਰੇ ਉੱਤੇ ਰੱਤੀ ਭਰ ਵੀ ਇਹਦਾ ਅਸਰ ਨਹੀਂ ਹੋਣਾ। ਹੁਣ ਜਿਸ ਦਿਨ ਇਸ ਸ਼ਬਦ ਨੂੰ ਵਿਚਾਰ ਲਿਆ, ਰੁਕ ਗਿਆ ਕਿ ਮੈਂ ਇੱਥੇ ਰੁਕਾਂ, ਪਹਿਲਾਂ ਇਹਦੀ ਮੈਂ ਸਮਝ ਲੈ ਲਵਾਂ, ਮੈਨੂੰ ਕਹਿੰਦੇ ਕੀ ਹੈ। ਮੱਘਰ ਮਾਹਿ ਸੁਹੰਦੀਆਂ ਹਰ ਪਿਰ ਸੰਗ ਬੈਠੜੀਆਂ। ਭਾਵ ਸੋਭਾ ਔਰ ਵਡਿਆਈ ਇਸ ਆਤਮਾ ਨੂੰ ਤਦ ਮਿਲਣੀ ਹੈ ਜੇ ਇਹ ਆਪਣੇ ਪਤੀ ਪਰਮਾਤਮਾ ਦੇ ਘਰ ਵਿੱਚ ਬੈਠੀ ਹੈ। ਘਰ ਕੋਈ ਧਰਤੀ ਨਹੀਂ, ਕੋਈ ਗੈਲੈਕਸੀ ਨਹੀਂ ਹੈ, ਬਸ ਉਹਦੇ ਵਿੱਚ ਸਮਾ ਜਾਣਾ, ਬਸ ਉਹਦੇ ਵਿੱਚ ਸਮਾ ਜਾਣਾ ਕਿ ਉਹਦਾ ਹੀ ਰੂਪ ਹੋ ਜਾਣਾ। ਉਹਦਾ ਰੂਪ ਕਿਸ ਨੇ ਦੇਖਿਆ ਨਹੀਂ। ਜੋ ਉਹਦਾ ਰੂਪ ਧਾਰਨ ਕਰਕੇ ਆ ਵੀ ਗਏ, ਉਹ ਵੀ ਕਹਿੰਦੇ ਜੇ ਹੋ ਜਾਣ ਆਖਾਂ ਨਹੀਂ, ਕਹਿਣਾ ਕਥਨ ਨਾ ਜਾਏ। ਮੈਂ ਨਹੀਂ ਕਹਿ ਸਕਦਾ, ਮੈਂ ਬਹੁਤ ਗਿਆਨ ਦਿੱਤਾ ਹੈ, ਪਰ ਇਹ ਗੱਲ ਨਹੀਂ ਮੈਨੂੰ ਸਮਝ ਲੱਗੀ।
ਕਿ ਮੈਂ ਤੁਹਾਨੂੰ ਉਹਦਾ ਵਿਖਿਆਨ ਕੀ ਕਰਾਂ, ਉਹਦਾ ਨਾ ਕੋਈ ਰੰਗ ਰੂਪ। ਅਸੀਂ ਆਕਾਰ ਲੱਭਦੇ ਹਾਂ, ਅਸੀਂ ਆਕਾਰ ਲੱਭਦੇ ਹਾਂ ਕਿ ਪਰਮਾਤਮਾ ਕੋਈ ਆਕਾਰ ਧਾਰਨ ਕਰਕੇ ਆਵੇਗਾ, ਕਿ ਹਾਥੀ ਘੋੜੀ ਤੇ ਬੈਠ ਕੇ ਆਏਗਾ, ਉਹ ਉਹ ਸਾਡੇ ਨਾਲ ਆ ਕੇ ਭੋਜਨ ਛਕੇਗਾ। ਇਹ ਕੇਵਲ ਤੋਂ ਕੇਵਲ ਅਗਿਆਨਤਾ ਦੀ ਗੱਲ ਹੈ ਤੇ ਅਗਿਆਨੀ ਲੋਕ ਹੀ ਇਸ ਨੂੰ ਫਾਲੋ ਕਰਦੇ ਆ, ਅਗਿਆਨੀ ਲੋਕ ਹੀ ਇਸ ਮਾਰਗ ਨੂੰ ਅਪਣਾਉਂਦੇ ਆ ਜਿਨ੍ਹਾਂ ਕੋਲ ਸੱਤ ਹੈ। ਤੁਹਾਡੇ ਸਾਹਮਣੇ ਗੁਰੂ ਨਾਨਕ ਸਾਹਿਬ ਚੱਲਦੇ ਜਾ ਰਹੇ ਆ, ਉਹਨਾਂ ਨੇ ਤੇਰਾ ਪਾਰ ਉਤਾਰਾ ਨਹੀਂ ਕਰਨਾ, ਉਹਨਾਂ ਨੇ ਜੋ ਗੱਲ ਕਹਿ ਦੇਣੀ ਹੈ ਪਾਰ ਉਤਾਰਾ ਤੁਹਾਡਾ ਉਹਨੇ ਕਰਨਾ। ਬਸ ਆਹ ਗੱਲ ਕਹੀ ਹੋਈ ਹੈ ਪਾਤਸ਼ਾਹ ਦੀ। ਜੋ ਸਤਿਗੁਰਾਂ ਦੇ ਬੋਲ ਹੈ ਇਹ ਬੋਲਦੇ ਨੇ, ਜਦੋਂ ਤੂੰ ਪੜ੍ਹਦਾ ਹੈ ਸੁਣਦਾ ਹੈ ਬੋਲਦੇ ਨੇ ਭਾਈ, ਕਰ ਗੱਲ, ਤੂੰ ਸਵਾਲ ਕਰ ਤੈਨੂੰ ਜਵਾਬ ਮਿਲੇਗਾ। ਹੁਣ ਪਾਤਸ਼ਾਹ ਨੇ ਜੋ ਗੱਲ ਕਹੀ ਹੈ ਇਹ ਵਿਚਾਰਨੀ ਪੈਣੀ ਹੈ। ਮੱਘਰ ਮਾਹੇ ਸੁਹਾਂਦੀਆਂ ਹਰ ਪਿਰ ਸੰਗ ਬੈਠੜੀ, ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲਣੀ। ਕਿ ਉਹਨਾਂ ਦੀ ਤਾਂ ਸੋਭਾ ਵਡਿਆਈ ਨਹੀਂ ਕਹੀ ਜਾ ਸਕਦੀ ਜਿਨ੍ਹਾਂ ਦਾ ਮਿਲਾਪ ਪਰਮਾਤਮਾ ਨੂੰ ਹੋ ਗਿਆ। ਹੁਣ ਇੱਥੇ ਹੀ ਬੰਦੇ ਨੇ ਸੋਚਣਾ ਕਿ ਮੈਂ ਆਪਣੀ ਜ਼ਿੰਦਗੀ ਦੇ ਇੰਨੇ ਸਾਲ ਗੁਜ਼ਾਰ ਦਿੱਤੇ ਕਿ ਮੈਂ ਜੋ ਕਾਰਜ ਕਰਦਾ, ਤੂੰ ਕੁਛ ਵੀ ਕਰ ਭਾਈ, ਤੇਰੀ ਆਪਣੀ ਸੋਚ ਹੈ, ਤੇਰੀ ਆਪਣੀ ਸਮਝ ਹੈ, ਤੈਨੂੰ ਲੱਗਦਾ ਕਿ ਮੈਂ ਇਹ ਜੋ ਕਾਰਜ ਕਰਦਾ ਧਰਮ ਦਾ, ਤੇਰੇ ਵਾਸਤੇ ਉਹ ਧਰਮ ਦਾ ਕਾਰਜ ਹੈ। ਕੀ ਤੈਨੂੰ ਮਿਲਾਪ ਹੋ ਗਿਆ ਉਸ ਵਾਹਿਗੁਰੂ ਦੇ ਨਾਲ? ਜੇ ਮਿਲਾਪ ਹੀ ਨਹੀਂ ਹੋਇਆ ਭਾਈ ਫਿਰ ਕੀ ਕਰਨਾ ਪਵੇ? ਜੇ ਤੇਰੇ ਅੰਦਰ ਚਾਹਨਾ ਵਾ ਵੀ ਇਸ ਨਾਲ ਮੇਰੀ ਇੰਨੀ ਜ਼ਿੰਦਗੀ ਬਦਲ ਗਈ, ਮੇਰਾ ਸ਼ਾਂਤੀ ਨਹੀਂ ਆਈ, ਮਿਲਾਪ ਨਹੀਂ ਹੋਇਆ। ਇਹੀ ਸੀ ਭਾਈ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ, ਉਹਨਾਂ ਦਾ ਜੀਵਨ ਵੀ, ਉਹਨਾਂ ਨੇ ਵੀ ਸਾਡੇ ਵਾਂਗ ਉਹ ਜੋ ਕਰਦੇ ਸੀ ਭਾਈ, ਕਹਿੰਦੇ ਉਹ ਦੇਵੀ ਦੇ ਪੁਜਾਰੀ ਸੀ। ਕਿ ਉਹਨਾਂ ਦਾ ਜੋ ਪਹਿਲਾ ਜੀਵਨ ਸੀ ਨਾ, ਕਿ ਉਹਨਾਂ ਨੇ ਭਾਈ ਸੰਗਤਾਂ ਲੈ ਕੇ ਜਾਣੀ ਆ, ਦੇਵੀ ਦੇਵਤਿਆਂ ਦੇ ਦਰਸ਼ਨ ਕਰਨੇ, ਸਭ ਕੁਝ ਕਰਦੇ ਆ, ਪਰ ਮਨ ਨੂੰ ਉਹ ਸ਼ਾਂਤੀ ਜਿਹੀ ਨਹੀਂ ਮਿਲਦੀ, ਸਕੂਨ ਜਿਹਾ ਨਹੀਂ ਮਿਲਦਾ ਕਿ ਜੋ ਇੱਕ ਸੱਚੇ ਭਗਤ ਨੂੰ ਚਾਹੀਦਾ ਹੁੰਦਾ।
ਹੁਣ ਚੱਲਦੇ ਹਾਂ ਚੱਲਦੇ ਹਾਂ ਇੱਕ ਦਿਨ ਕੋਈ ਰਸਤਾ ਕਿ ਜਦੋਂ ਕੋਈ ਪੂਰਬ ਕਰਮ ਅੰਕੁਰ ਜਾ ਪ੍ਰਗਟੇ, ਭੇਟਿਓ ਪੁਰਖ ਰਸਕ ਵਿਰਾਗੀ, ਮਿਟਿਓ ਅੰਧੇਰ ਮਿਲਤ ਹਰਿ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਪੂਰਬਲਾ ਕਰਮ ਉਹਦੇ ਹੋਇਆ, ਪ੍ਰਗਟ ਹੋਇਆ ਕਿ ਜਾਂਦਿਆਂ ਜਾਂਦੇ ਇੱਕ ਦਿਨ ਐਸਾ ਸਮਾਂ ਆਇਆ ਕਿ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੀ ਸੰਗਤ ਹੋ ਗਈ। ਭਾਵੇਂ ਕਹਿ ਦਈਏ ਕਿ ਜਿੱਥੇ ਉਹ ਰੁਕੇ ਸੀ ਉਸ ਸਥਾਨ ਕੋਲ ਚ ਹੀ ਲੰਘੇ, ਰੁਕਣਾ ਪੈ ਗਿਆ, ਭਾਵ ਕਿਸੇ ਵੀ ਤਰੀਕੇ ਨਾਲ ਉਹਨਾਂ ਦਾ ਮਿਲਾਪ ਹੋਇਆ, ਮਿਲਾਪ ਹੋਇਆ, ਦਰਸ਼ਨ ਹੋ ਗਏ, ਵਿਚਾਰ ਸੁਣੇ, ਮਨ ਤੇ ਅਸਰ ਐਸਾ ਪਿਆ ਕਿ ਜਿਹੜਾ ਮੈਂ ਜ਼ਿੰਦਗੀ 'ਚ ਕੀਤਾ ਉਹਨੇ ਮੇਰੇ ਤੇ ਕੋਈ ਅਸਰ ਨਹੀਂ ਛੱਡਿਆ, ਪ੍ਰਭਾਵ ਨਹੀਂ ਪਿਆ, ਕਿ ਮੇਰੇ ਤੇ ਕੋਈ ਪ੍ਰਭਾਵ ਨਹੀਂ ਪਿਆ। ਇੱਥੇ ਮੈਂ ਕੁਝ ਪਲ ਬੈਠਾ, ਜ਼ਿੰਦਗੀ ਦਾ ਕੁਝ ਸਮਾਂ ਗੁਜ਼ਾਰਿਆ ਕਿ ਕੁਝ ਪਲਾਂ ਦੇ ਵਿੱਚ ਹੀ ਮੇਰੀ ਅੰਦਰ ਦੀ ਜੋ ਕਾਇਆ ਕਲਪ ਹੋ ਗਈ ਹੈ, ਅੰਦਰ ਇੱਕ ਸਕੂਨ ਆ ਗਿਆ ਕਿ ਇੱਕ ਸੱਚ ਨੂੰ ਦਰਸ਼ਨ ਕਰ ਲਏ ਹੈ, ਇਹ ਸੱਚ ਹੈ। ਤੇ ਫਿਰ ਉਹ ਮਾਰਗ ਛੱਡ ਦਿੱਤਾ, ਫਿਰ ਨਹੀਂ ਗਏ। ਫਿਰ ਕੇਵਲ ਤੋਂ ਕੇਵਲ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਚਰਨੀ ਸੇਵਾ ਕੀਤੀ। ਐਸਾ ਮਾਰਗ ਜੋ ਗੁਰੂ ਨਾਨਕ ਸਾਹਿਬ ਨੇ ਦਰਸਾਇਆ, ਉਸ ਤੇ ਚੱਲਦਿਆਂ ਚੱਲਦਿਆਂ ਖੁਦ ਦੁਨੀਆ ਨੂੰ ਮਾਰਗ ਦਰਸਾਉਣ ਵਾਲੇ ਬਣ ਗਏ। ਭਾਵ ਦੂਜੇ ਨਾਨਕ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ। ਗੁਰ ਦਾ ਕੱਤੀ ਵਰਸ ਸੁਭਾਅ ਹੈ। ਭਾਵ ਜੀਵਨ ਕੈਸਾ ਸੀ, ਜੀਵਨ ਗੁਜ਼ਰਿਆ, ਕੀ ਗਿਆਨ ਮਿਲਦਾ ਕਿ ਭਾਈ ਜੋ ਕੁਛ ਤੂੰ ਕੀਤਾ, ਕੀ ਤੈਨੂੰ ਬਾਕੀ ਉਹ ਸਕੂਨ, ਉਹ ਦਰਸ਼ਨ ਦਿਦਾਰੇ ਵਾਹਿਗੁਰੂ ਨਿਰੰਕਾਰ ਦਾ ਤੈਨੂੰ ਦੇਖਣ ਵਾਲੀ ਅੱਖ ਮਿਲ ਗਈ ਏ? ਜੇ ਨਹੀਂ ਮਿਲੀ, ਇਹਦਾ ਮਤਲਬ ਤੂੰ ਗਲਤ ਦਿਸ਼ਾ ਵੱਲ ਜਾ ਰਿਹਾ ਕਿ ਦਿਸ਼ਾ ਤੈਨੂੰ ਲੱਭਣੀ ਪੈਣੀ ਹੈ, ਤੈਨੂੰ ਮੰਜ਼ਿਲ ਤੇ ਜਾਣ ਵਾਸਤੇ ਸਹੀ ਮਾਰਗ ਤੇ ਚੱਲਣਾ ਪਵੇਗਾ। ਫਿਰ ਭਾਈ ਜ਼ਰੂਰ ਤੈਨੂੰ ਬਦਲਾਵ ਕਰਨਾ ਚਾਹੀਦਾ। ਹੁਣ ਜੇ ਤੇਰੀ ਅੱਖ ਕੇਵਲ ਤੋਂ ਕੇਵਲ ਦੁਨਿਆਵੀ ਪਦਾਰਥਾਂ ਤੱਕ ਹੈ, ਕਦੇ ਵੀ ਤੂੰ ਸੁੱਖਾਂ ਵੱਲ ਨਹੀਂ ਪਹੁੰਚ ਸਕਦਾ। ਇਹ ਜੋ ਆਤਮਾ ਹੈ ਨਾ, ਕਹਾਣੀ ਸਾਰੀ ਇਹਦੀ ਹੈ, ਤੇਰੇ ਸਰੀਰ ਦੀ ਨਹੀਂ ਹੈ। ਸਰੀਰ ਤਾਂ ਬਣਦੇ ਆ, ਢਹਿੰਦੇ ਆ, ਇਹ ਤਾਂ ਇਦਾਂ ਹੀ ਚੱਲਦਾ ਰਹਿੰਦਾ ਭਾਈ। ਪਰ ਇੱਥੋਂ ਮੁਕਤ ਹੋਣਾ, ਸਰੀਰਾਂ ਤੋਂ, ਸਰੀਰਾਂ ਤੋਂ ਮੁਕਤ ਹੋ ਜਾਣਾ, ਇਹ ਇੱਕ ਮੌਕਾ, ਇੱਕ ਚਾਂਸ ਹੈ। ਹਰ ਪਿਰ ਸੰਗ ਬੈਠੜੀਆਂ ਕਿ ਆਪਣੇ ਪਤੀ ਪਰਮਾਤਮਾ ਦੇ ਘਰ ਦੇ ਵਿੱਚ ਇੱਕ ਵਾਰ ਬੈਠ ਜਾਈਏ।
ਬਸ ਇੱਕ ਵਾਰੀ ਬਹਿਣਾ ਭਾਈ, ਮੁੜ ਕੇ ਨਿਕਲਣਾ ਹੀ ਨਹੀਂ ਉੱਥੋਂ, ਕੋਈ ਕੱਢ ਹੀ ਨਹੀਂ ਸਕਦਾ। ਫਿਰ ਉਹਦਾ ਰੂਪ ਬਣ ਗਏ ਆ, ਫਿਰ ਤੇਰਾ ਉਹਦੇ ਨਾਲ ਹੀ ਆਣਾ ਜਾਣਾ ਰਹਿੰਦਾ, ਹੋਰ ਕਿਤੇ ਨਹੀਂ ਜਾਏਗਾ। ਫਿਰ ਤੂੰ ਕਰਮਾਂ ਤੋਂ ਹੀ ਮੁਕਤ ਹੋ ਗਈ ਹੈ। ਜਦ ਤੱਕ ਤੇਰੇ ਕੋਲ ਸਰੀਰ ਹੈ, ਇਹਨੇ ਕਰਮ ਕਮਾਉਣੇ ਨੇ, ਭਾਵੇਂ ਚੰਗੇ ਆ ਭਾਵੇਂ ਮਾੜੇ ਆ। ਔਰ ਜਦੋਂ ਤੱਕ ਇਹਨੇ ਕਰਮ ਕਮਾਉਣੇ ਆ, ਇਹਦਾ ਆਉਣਾ ਜਾਣਾ ਲੱਗਣਾ ਹੀ ਹੈ। ਦਾਨ ਕੀਤਾ, ਦਾਨ ਖਾਣ ਵਾਸਤੇ, ਤੈਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਫੇਰ ਧਰਤੀ ਤੇ ਆਉਣਾ ਪੈਣਾ, ਸਰੀਰ ਧਾਰਨਾ ਪਵੇਗਾ, ਭਾਵੇਂ ਉਹ ਪਸ਼ੂ ਦਾ, ਜਾਨਵਰ ਦਾ। ਕਿ ਐਸੇ ਜਾਨਵਰ ਜਿਹੜੇ ਅਸੀਂ ਆਪਾਂ ਦੇਖਦੇ ਹਾਂ ਗੱਡੀਆਂ 'ਚ ਘੁੰਮਦੇ ਆ, ਆਲੀਸ਼ਾਨ ਬੰਗਲਿਆਂ ਦੇ ਵਿੱਚ, ਕਿ ਮਾਤਾ ਪਿਤਾ ਨੂੰ ਸੰਭਾਲਣ ਵਾਸਤੇ ਕੋਈ ਭਾਵੇਂ ਹੋਵੇ ਨਾ ਹੋਵੇ, ਕੁੱਤਿਆਂ ਨੂੰ ਸੰਭਾਲਣ ਵਾਲੇ ਪੰਜ ਪੰਜ ਸੱਤ ਸੱਤ ਬੰਦੇ ਰੱਖੇ ਅਮੀਰਾਂ ਦੇ ਘਰ 'ਚ ਦੇਖੋ। ਉਹਨਾਂ ਨੇ ਇਹੋ ਕਾਰਜ ਤਾਂ ਕਰ ਲਏ ਜੋ ਅਸੀਂ ਕਰਦੇ ਹਾਂ। ਅਸੀਂ ਵੀ ਕਰਦੇ ਹਾਂ ਨਾ, ਕਦੇ ਪੁੰਨ ਕਰਦੇ ਹਾਂ, ਕਦੇ ਦਾਨ ਕਰਦੇ ਹਾਂ, ਕਦੇ ਤੀਰਥਾਂ ਤੇ ਜਾਂਦੇ ਹਾਂ, ਸਭ ਕੁਝ ਕਰਦੇ ਹਾਂ। ਇਹਨਾਂ ਦਾ ਭਾਈ ਲੇਖਾ ਜੋਖਾ ਹੈ, ਤੈਨੂੰ ਕੱਟਣਾ ਹੀ ਪੈਣਾ ਵਾ। ਜੋ ਫਲ ਦੇਣੇ ਆ ਤੈਨੂੰ ਫਲ ਲੈਣਾ ਹੀ ਪੈਣਾ। ਫਿਰ ਭਾਵੇਂ ਮਨੁੱਖਾ ਜੀਵਨ ਚ ਆਵੇ, ਭਾਵੇਂ ਪਸ਼ੂ ਪੰਛੀਆਂ ਚ ਆਵੇ, ਪਰ ਉਹਦਾ ਤੂੰ ਫਲ ਲੈਣ ਵਾਸਤੇ ਆਏਗਾ, ਸਰੀਰ ਵਿੱਚ ਆਏਗਾ। ਗੱਲ ਤਾਂ ਉੱਥੇ ਹੀ ਆ ਗਈ ਬਈ, ਮੈਂ ਉਹ ਸੁੱਖ ਨੂੰ ਲੈਣ ਵਾਸਤੇ ਤਾਂ ਆ ਗਿਆ, ਪਰ ਹੁਣ ਮੈਂ ਬੰਦਗੀ ਤੋਂ ਵਾਂਝਾ ਰਹਿ ਗਿਆ। ਕਿ ਜਾਨਵਰ ਹੈ, ਪਸ਼ੂ ਹੈ, ਪੰਛੀ ਹੈ, ਜਿੰਨਾ ਮਰਜ਼ੀ ਉਸ ਨੂੰ ਅਸੀਂ ਪਾਲਤੂ ਬਣਾ ਕੇ ਰੱਖੀਏ, ਜਿੰਨੇ ਮਰਜ਼ੀ ਮਹਿਲਾਂ 'ਚ ਰੱਖੀਏ, ਪਰ ਬੰਦਗੀ ਤਾਂ ਨਹੀਂ ਕਰ ਸਕਦਾ, ਭਜਨ ਨਹੀਂ ਕਰ ਸਕਦਾ। ਭਜਨ ਬੰਦਗੀ ਕੌਣ ਕਰੂਗਾ? ਜਿਸ ਦਿਨ ਤੇਰੀ ਆਤਮਾ ਮਨੁੱਖਾ ਸਰੀਰ ਦੇ ਵਿੱਚ ਆ ਗਈ, ਜੇ ਇਸ ਮਨੁੱਖਾ ਸਰੀਰ ਦੇ ਵਿੱਚ ਆ ਕੇ ਭਾਈ ਤੈਂ ਉਸ ਕੇਵਲ ਤੋਂ ਕੇਵਲ ਪ੍ਰਮਾਤਮਾ ਨੂੰ ਖੋਜਣਾ, ਕਿ ਆਪਣੀ ਸਾਰਾ ਧਿਆਨ, ਆਪਣਾ ਸਾਰਾ ਸਮਾਂ, ਹਰ ਇੱਕ ਸਵਾਸ ਉਹਦੇ ਲੇਖੇ ਲਾ। ਸਵਾਸ ਤਾਂ ਤੈਨੂੰ ਫੇਰ ਵੀ ਆਉਣਗੇ, ਜਿੱਦਣ ਮਨੁੱਖਾ ਦੇਹੀ ਇਹ ਖਤਮ ਹੋ ਗਈ, ਹੋਰ ਮਿਲ ਗਈ। ਅੱਖਾਂ ਵੀ ਮਿਲਣਗੀਆਂ ਖਾਣ ਨੂੰ ਜ਼ੁਬਾਨ, ਬੋਲਣ ਨੂੰ ਜ਼ੁਬਾਨ, ਭਾਵ ਸਭ ਕੁਝ ਮਿਲਣਾ ਹੈ, ਪਰ ਉਹ ਰਸਨਾ ਨਹੀਂ ਮਿਲਣੀ ਜਿਹੜੀ ਰਸਨਾ ਨਾਲ ਤੂੰ ਵਾਹਿਗੁਰੂ ਕਹਿ ਸਕੇ। ਉਹ ਰਸਨਾ ਅੱਜ ਮਿਲੀ ਹੈ, ਮਨੁੱਖਾ ਦੇਹ 'ਚ ਮਿਲੀ ਹੈ, ਇਹਦਾ ਲਾਹਾ ਲੈਣਾ। ਜੇ ਇਸ ਰਸਨਾ ਦੇ ਨਾਲ ਵੀ ਤੂੰ ਨਾਮ ਨਹੀਂ ਜਪਦਾ, ਤੇ ਪਾਤਸ਼ਾਹ ਕਹਿੰਦੇ ਆ, ਰਸਨਾ ਜਪੇ ਨਾ ਨਾਮ, ਤਿਲ ਤਿਲ ਕਰ ਕੱਟੀਏ।
ਕਿ ਜਿਹੜੀ ਰਸਨਾ ਉਸ ਵਾਹਿਗੁਰੂ ਦਾ ਨਾਮ ਨਹੀਂ ਜਪਦੀ, ਇਹਨੂੰ ਤਾਂ ਭਾਵੇਂ ਤੂੰ ਤਿਲ ਤਿਲ ਕਰਕੇ ਕੱਟ ਦੇ, ਇਹ ਬੇਕਾਰ ਹੈ, ਕਿਸੇ ਲੇਖੇ ਵਿੱਚ ਨਹੀਂ ਹੈ। ਇਸ ਨੂੰ ਲੇਖੇ ਵਿੱਚ ਲਾ। ਤੂੰ ਭਾਵੇਂ ਮਨੁੱਖਾ ਸਰੀਰ ਦੇ ਵਿੱਚ ਮੇਲ ਹੈ, ਭਾਵੇਂ ਫੀਮੇਲ, ਭਾਵ ਇਸਤਰੀ ਹੈ ਜਾਂ ਪੁਰਸ਼ ਹੈ, ਕੋਈ ਮਾਇਨੇ ਨਹੀਂ ਰੱਖਦਾ। ਤੂੰ ਦੁਨਿਆਵੀ ਕੰਮਕਾਰ ਕਰ, ਰਿਸ਼ਤੇ ਨਾਤੇ ਬਣਾ, ਸਭ ਕੁਝ ਕਰ, ਪਰ ਇੱਥੇ ਜਿਉਂਦੇ ਜੀ ਉਸ ਵਾਹਿਗੁਰੂ ਦੇ ਨਾਲ ਨਾਤਾ ਬਣਾ ਲੈ। ਇਹ ਤਾਂ ਜੋ ਤੇਰੇ ਸਾਹਮਣੇ ਦੇਖ ਰਿਹਾ ਨਾ, ਪੁੱਤਰ ਕਲੱਤਰ ਗ੍ਰਸਤ ਕੇ ਫਾਸਾ, ਇਹਨਾਂ 'ਚ ਫਸੇ ਆ, ਇਹਨਾਂ ਕਾਰਨ ਹੀ ਹੋ ਨਾ ਪਾਈਏ ਰਾਮ ਕੇ ਦਾਸਾ। ਕਿ ਇਹਨਾਂ ਕਰਕੇ ਅਸੀਂ ਵਾਹਿਗੁਰੂ ਦੇ ਨਹੀਂ ਹੋ ਸਕੇ। ਸਾਨੂੰ ਆਪਣੇ ਧੀ ਪੁੱਤਰ ਪਰਿਵਾਰ ਜੋ ਵੀ ਸਾਡੇ ਸਕੇ ਸੰਬੰਧੀ ਹੈ, ਜਿਨ੍ਹਾਂ ਨਾਲ ਸਾਡਾ ਪ੍ਰੇਮ ਹੈ, ਸਾਨੂੰ ਚੇਤੇ ਤਾਂ ਕੇਵਲ ਤੋਂ ਕੇਵਲ ਤੋਂ ਉਹੀ ਰਹਿ ਗਏ। ਭੁੱਲ ਗਏ ਆ ਕਿ ਜਿਹੜਾ ਸਭ ਤੋਂ ਉੱਤਮ ਹੈ ਕਿ ਜਿਹਨੂੰ ਮਿਲਣ ਵਾਸਤੇ ਮੈਂ ਇੱਥੇ ਆਇਆ, ਕਿ ਉਹ ਤੂੰ ਉਸ ਨੂੰ ਪਾ ਲਿਆ, ਮਿਲਾਪ ਹੋ ਗਏ। ਸਾਰੀ ਕਹਾਣੀ ਇਹੀ ਹੈ ਕਿ ਜੇ ਹੁਣ ਵੀ ਇਸ ਇਸ ਸਰੀਰ ਤੋਂ ਲਾਹਾ ਨਾ ਲੈ ਸਕਿਆ, ਜੇ ਚੁੱਕ ਗਿਆ, ਇਸ ਪੌੜੀ ਤੇ ਜੋ ਨਰ ਚੁੱਕੇ ਸੋ ਆਏ ਜਾਏ ਦੁੱਖ ਪਾਏਂਦਾ। ਕਿ ਆ ਮਨੁੱਖਾਂ ਵਾਲੀ ਸਰੀਰ ਵਾਲੀ ਨਾ ਇਹ ਇੱਕ ਸੀੜ੍ਹੀ ਹੈ, ਇੱਕ ਪੌੜੀ ਹੈ, ਪਰਮਾਤਮਾ ਦੇ ਘਰ ਦਾ ਇੱਕ ਸਟੈਪ ਆ। ਕਿ ਇਹ ਤੋਂ ਜੇ ਤੂੰ ਚੁੱਕ ਗਿਆ, ਫਿਰ ਆਏ ਜਾਏ, ਆਵੇਂਗਾ ਜਾਵੇਂਗਾ, ਨਾਲ ਹੀ ਗੱਲ ਕਹਿਤੀ ਦੁੱਖ ਪਾਏ। ਕਿ ਤੇਰਾ ਜੰਮਣਾ ਵੀ ਹੋਵੇਗਾ, ਮਰਨਾ ਵੀ ਹੋਵੇਗਾ, ਦੁੱਖ ਵੀ ਪਾਵੇਂਗਾ, ਸਰੀਰ ਭਾਵੇਂ ਕਿਸੇ ਦਾ ਵੀ ਹੋਵੇ, ਭਾਵੇਂ ਮਨੁੱਖ ਸਰੀਰ ਹੈ, ਭਾਵੇਂ ਪਸ਼ੂ ਪੰਛੀਆਂ ਦਾ, ਪੇੜ ਪੌਦਿਆਂ ਦਾ, ਕੋਈ ਵੀ। ਆਤਮਾ ਨੇ ਤਾਂ ਭਾਈ ਉਹ ਤਾਂ ਅਟਲ ਹੈ। ਜਿਹੜੀ ਆਤਮਾ ਤੇਰੇ ਸਰੀਰ 'ਚ ਅੱਜ ਬੋਲਦੀ ਹੈ, ਸੁਣਦੀ ਹੈ, ਭਾਵ ਸਭ ਕੁਝ ਇਹਦੇ ਨਾਲ ਹੀ ਹੈ। ਜਿੱਦਣ ਇਹ ਨਿਕਲ ਗਈ ਤੇ ਉਸ ਦਿਨ ਭਾਈ ਤੂੰ, ਤੇਰਾ ਸਰੀਰ ਇੱਕ ਮਿੱਟੀ ਦਾ ਪੁਤਲਾ ਹੈ, ਬਸ ਚੱਕ ਕੇ ਘਰਦਿਆਂ ਨੇ ਫੂਕ ਦੇਣਾ, ਦਫਨਾ ਦੇਣਾ, ਬਸ ਉਹ ਨਿਕਲ ਗਈ, ਕਿਸੇ ਨੂੰ ਪਤਾ ਹੀ ਨਹੀਂ ਕੌਣ ਨਿਕਲੇ ਆ, ਕੌਣ ਮੁਆ ਰੇ ਕੌਣ ਮੁਆਰਾ। ਬ੍ਰਹਮ ਗਿਆਨੀ ਮਿਲ ਕਰਤ ਵਿਚਾਰ। ਕਿ ਵਿਚਾਰ ਕਰਕੇ ਦੇਖ ਮਰਿਆ ਕੌਣ ਹੈ? ਮਰਿਆ ਸਰੀਰ ਹੈ, ਖਤਮ ਸਰੀਰ ਹੋਏ ਹੈ। ਇੱਕ ਘਰ ਢਹਿ ਗਿਆ, ਅਗਲਾ ਤਿਆਰ ਹੋ ਗਿਆ ਕਿ ਜਾ ਪਏ ਹੁਣ ਚੱਲ ਉੱਥੇ ਨੂੰ ਵਾਸਾ ਹੋ ਗਏ। ਕਿ ਜਿਹੜਾ ਅਸਲੀ ਕਿ ਜਿਹੜੀ ਆਤਮਾ ਇਸ ਸਰੀਰ 'ਚ ਮਹਿਮਾਨ ਬਣ ਕੇ ਆਈ ਹੈ ਤੇ ਇਹਨੇ ਇੱਕ ਨਾ ਇੱਕ ਦਿਨ ਜਾਣਾ ਹੀ ਜਾਣਾ, ਸਭ ਦੀਆਂ ਰੂਹਾਂ ਨਿਕਲਣੀਆਂ। ਜੋ ਸਾਨੂੰ ਦਿਖਦੇ ਹੈ, ਦ੍ਰਿਸ਼ਟਮਾਨ ਹੈ ਸਗਲ ਮਥੇਨਾ, ਕਿ ਜੋ ਜੋ ਅਸੀਂ ਦੇਖਦੇ ਹਾਂ ਸਭ ਕੁਝ ਵਿਨਾਸ਼ ਖਤਮ ਹੋ ਜਾਣਾ, ਤੈਂ ਵੀ ਬੰਦਿਆ ਖਤਮ ਹੋਣਾ, ਭੁੱਲਣਾ ਹਮੇਸ਼ਾ ਯਾਦ ਰੱਖ ਕਿ ਇੱਥੇ ਜੋ ਕੁਝ ਅਸੀਂ ਦੇਖਦੇ ਹਾਂ ਸਭ ਕੁਝ ਖਤਮ ਹੋਣ ਵਾਲਾ, ਮਿਟਣ ਵਾਲਾ। ਤੇ ਭਾਈ ਜੋ ਮਿਟਣ ਵਾਲਾ, ਇਸ ਨੂੰ ਮਿਟਣ ਤੋਂ ਪਹਿਲਾਂ ਪਹਿਲਾਂ ਇਹਦਾ ਲਾਹਾ ਲੈ। ਜਿਵੇਂ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਹਰ ਕੋਈ ਆਪਣਾ ਕੰਮ ਖਤਮ ਕਰਦੀ ਸੋਚਦਾ ਕਿ ਮੇਰਾ ਭਾਈ ਜੇ ਸੂਰਜ ਚਲਾ ਗਿਆ, ਅੰਧੇਰਾ ਹੋ ਗਿਆ, ਮੇਰਾ ਕੰਮ ਅਧੂਰਾ ਰਹਿ ਜਾਣਾ, ਉਦੋਂ ਪਹਿਲਾਂ ਪਹਿਲਾਂ ਕੰਮ ਨਿਬੇੜ ਲਈਏ। ਇਹੀ ਹੁੰਦਾ ਨਾ। ਉਸੇ ਤਰ੍ਹਾਂ ਹੀ ਜੀਵਨ ਵੀ ਕਿਸੇ ਤਰ੍ਹਾਂ ਹੀ ਹੈ। ਇਹ ਵੀ ਇੱਕ ਪ੍ਰਕਾਸ਼ ਮਿਲੇ ਹੈ ਕਿ ਜਿਸ ਦੇ ਜ਼ਰੀਏ ਅਸੀਂ ਉਸ ਵਾਹਿਗੁਰੂ ਨਾਲ ਮਿਲ ਸਕਦੇ ਹਾਂ। ਹੁਣ ਮਿਲਣਾ ਕਿਵੇਂ ਹੈ? ਆਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ, ਕਿ ਜਿਸ ਨੂੰ ਹੋਰ ਕੋਈ ਲੱਗਦਾ ਭਾਈ ਉਹ ਉੱਥੇ ਵੀ ਜਾ ਸਕਦੇ, ਜਾਓ, ਕੋਈ ਤੁਹਾਨੂੰ ਧੱਕਾ ਥੋੜ੍ਹੀ ਹੈ। ਇਹ ਤਾਂ ਕਹਿੰਦੇ ਸਾਨੂੰ ਕੁਝ ਜੋ ਆਨੰਦ ਮਿਲੇ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਚੋਂ ਮਿਲ ਗਿਆ। ਤੁਸੀਂ ਕੋਸ਼ਿਸ਼ ਕਰਕੇ ਦੇਖ ਲਓ, ਤੁਹਾਨੂੰ ਮਿਲ ਜਾਵੇ। ਕੋਈ ਤੁਹਾਨੂੰ ਬੰਨਿਆ ਨਹੀਂ ਕਿ ਤੁਸੀਂ ਇੱਥੇ ਆਓ, ਤੁਸੀਂ ਇੱਕ ਕੋਸ਼ਿਸ਼ ਕਰਕੇ ਦੇਖੋ। ਪਰ ਜਿੱਥੇ ਵੀ ਕੋਸ਼ਿਸ਼ ਕਰਨੀ ਹੈ ਕਿ ਜਿਹਦੇ ਦਰ ਤੇ ਜਾਣਾ, ਕੋਚ ਕੋਈ ਵੀ ਹੋਵੇ, ਕਿ ਕੋਚ ਕੋਈ ਵੀ ਹੋਵੇ, ਕਿਤੋਂ ਦਾ ਵੀ ਹੋਵੇ, ਉਹਦੇ ਦਿੱਤੇ ਹੋਏ ਟ੍ਰੇਨਿੰਗ ਦੇ ਟਿਪਸ, ਜਿਹੜਾ ਗਿਆਨ ਹੁੰਦਾ, ਉਹਦੇ ਨਾਲ ਹੀ ਤੇਰੇ ਅੰਦਰ ਤਰੱਕੀ ਹੋਣੀ ਹੈ। ਇਹ ਨਹੀਂ ਹੈ ਕਿ ਮੈਂ ਕੋਚ ਅਮਰੀਕਨ ਲੈ ਲਏ ਤੇ ਗੱਲਾਂ ਸੁਣਨੀਆਂ ਕਿਸੇ ਦੀ ਨਹੀਂ ਹੈ। ਉਸੇ ਤਰ੍ਹਾਂ ਨਹੀਂ ਜੇ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵੀ ਆ ਗਿਆ, ਜਾਂ ਜਿੱਥੇ ਤੈਨੂੰ ਲੱਗਦਾ ਕਿ ਇਹ ਬਹੁਤ ਉੱਤਮ ਹੈ ਕਿ ਜਿਹੜਾ ਸਾਨੂੰ ਪ੍ਰਮਾਤਮਾ ਨਾਲ ਮਿਲਾ ਸਕਦਾ। ਹੁਣ ਆਪਾਂ ਤਾਂ ਤੁਰੇ ਫਿਰਦੇ ਹਾਂ ਦੁਨਿਆਵੀ ਗੱਲਾਂ 'ਚ ਕਿ ਕਿਹੜਾ ਸਾਧ, ਕਿਹੜਾ ਬਾਬਾ, ਕਿ ਕਿਹੜਾ ਮੈਨੂੰ ਤਰੱਕੀਆਂ ਦਵਾਉਂਦਾ, ਕਿਹੜਾ ਮੈਨੂੰ ਵੀਜ਼ੇ ਦਵਾਉਂਦਾ, ਕਿ ਕਿਹੜਾ ਮੇਰੀ ਪੀਆਰ ਪੱਕੀ ਕਰਾਉਂਦਾ, ਕਿਹੜਾ ਸ਼ਹੀਦ ਹੈ, ਕਿਹੜਾ, ਇਹ ਲੱਭਦੇ ਫਿਰਦੇ ਆ। ਓਏ ਭਾਈ ਇਹ ਲੱਭ ਵੀ ਲਿਆ, ਜੇ ਮਿਲ ਵੀ ਗਿਆ ਫਿਰ ਕੀ ਹੈ, ਇੱਕ ਨਾ ਇੱਕ ਦਿਨ ਤਾਂ ਇਹ ਵੀ ਛੱਡ ਜਾਣਾ। ਤੇ ਕੋਸ਼ਿਸ਼ ਉਸ ਦੀ ਕਰ ਜੋ ਹਮੇਸ਼ਾ ਤੇਰੇ ਨਾਲ ਰਹਿਣਾ, ਉਹ ਕੇਵਲ ਤੋਂ ਕੇਵਲ ਵਾਹਿਗੁਰੂ ਨਿਰੰਕਾਰ ਅਕਾਲ ਪੁਰਖ ਹੈ। ਉਹ ਹਮੇਸ਼ਾ ਤੇਰਾ ਸਹਾਈ ਹੈ। ਭਾਵ ਉਹਦੇ ਘਰ ਦੇ ਵਿੱਚ ਆ ਤੂੰ ਦੁਨਿਆਵੀ ਸੁੱਖਾਂ ਨੂੰ ਦੇਖ ਕੇ ਇਹਨਾਂ ਨੂੰ ਹੀ ਖੁਸ਼ ਹੋਇਆ ਬੈਠਾ ਮੈਂ, ਕਦੇ ਉਸ ਆਨੰਦ ਦੀ ਕਲਪਨਾ ਕਰਕੇ ਤਾਂ ਦੇਖ ਕਿ ਜਿਸ ਆਨੰਦ ਨੂੰ ਪਾਉਣ ਦੀ ਖਾਤਰ ਕਿ ਦੇਵੀ ਦੇਵਤੇ ਲੋਚਦੇ ਆ, ਸੰਤ ਮਹਾਤਮਾ ਦਾ ਜੀਵਨ ਦੇਖੀਏ, ਘਰ-ਬਾਰ ਛੱਡਤਾ, ਜੰਗਲਾਂ 'ਚ ਚਲੇ ਗਏ। ਭਾਵ ਕਿੰਨੇ ਹੀ ਉਹਨਾਂ ਨੇ ਕਾਂਡ ਕੀ ਕਰਮ ਕੀਤੇ ਕਿ ਜਿੰਨੇ ਵੀ ਉਹਨਾਂ ਨੇ ਕਰਮ ਕਾਂਡ ਕੀਤੇ ਹੋਏ ਨੇ, ਉਹ ਸਾਰੇ ਦੇ ਸਾਰੇ ਕੇਵਲ ਤੋਂ ਕੇਵਲ ਉਸ ਵਾਹਿਗੁਰੂ ਦੇ ਘਰ ਤੱਕ ਜਾਣ ਦੀ। ਹੁਣ ਜੰਗਲ 'ਚ ਕੋਈ ਜੋਗੀ ਬੈਠਾ, ਪਹਾੜ ਤੇ ਬੈਠਾ, ਕੋਈ ਗੁਫਾ 'ਚ ਬੈਠਾ, ਉਹ ਕੋਈ ਦੁਨਿਆਵੀ ਪਦਾਰਥ ਲੈਣ ਵਾਸਤੇ ਨਹੀਂ ਬੈਠਾ ਕਿ ਮੈਂ ਅਮੀਰ ਬਣ ਜਾਊਂਗਾ। ਉਹ ਬੈਠਾ ਹੈ ਉਸ ਪਤੀ ਪਰਮਾਤਮਾ ਨੂੰ ਮਿਲਣ ਦੀ ਖਾਤਰ। ਹੁਣ ਉਹਨੂੰ ਲੱਗਿਆ ਕਿ ਇਹ ਮਾਰਗ ਸਹੀ ਹੈ, ਹੋ ਵੀ ਸਕਦਾ ਸਹੀ ਵੀ ਹੋਵੇ ਭਾਈ, ਮਿਲਦਾ ਹੋਵੇ। ਇਹ ਤਾਂ ਹੁਣ ਜਿਸਨੇ ਜੋ ਦੇਖਿਆ ਉਹੀ ਹੈ ਨਾ, ਉੱਥੇ ਦਾ ਬਿਆਨ ਕਰ ਸਕਦੇ ਹਾਂ ਕਿ ਸਾਨੂੰ ਤਾਂ ਸਮਝ ਆਈ ਕਿ ਆਨੰਦ ਅਸਲੀ ਗੁਰੂ ਦੇ ਬਚਨਾਂ ਨੂੰ ਮੰਨ ਕੇ ਪ੍ਰਾਪਤ ਹੁੰਦਾ। ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰ ਤੇ। ਕਹਿੰਦੇ ਆਨੰਦ ਆਉਂਦਾ ਕਿੱਥੋਂ? ਆਨੰਦ ਮਿਲਦਾ ਗੁਰੂ ਦੇ ਕੋਲੋਂ ਆ ਕੇ। ਤੇ ਤੇਰਾ ਗੁਰੂ ਕੌਣ ਹੈ? ਤੇ ਤੇਰਾ ਗੁਰੂ ਹੈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇੱਥੇ ਆ ਕੇ ਵਿਚਾਰ ਕਰ, ਸੁਣ, ਪੜ੍ਹਿਆ ਕਰ। ਤੇ ਨਾਲ ਹੀ ਭਾਈ ਇਹ ਸੋਚ, ਜਿਹੜੀ ਮੈਂ ਪੰਕਤੀ ਸੁਣ ਲਈ, ਮੱਘਰ ਮਾਹੇ ਸਹੰਦੀਆਂ ਹਰ ਪਿਰ ਸੰਗ ਬੈਠੜੀਆਂ, ਕਿ ਸੋਭਾ ਵਡਿਆਈ ਤਾਂ ਮੈਨੂੰ ਤਦ ਮਿਲਣੀ ਆ ਕਿ ਜੇ ਮੈਂ ਇਸ ਗੁਰਬਾਣੀ ਸਦਕਾ ਉਸ ਪਰਮਾਤਮਾ ਨਾਲ ਮਿਲ ਗਿਆ। ਜੇ ਮਿਲਿਆ ਹੀ ਨਹੀਂ ਹੈ, ਜ਼ਿੰਦਗੀ ਬੀਤ ਗਈ ਹੈ ਪੜ੍ਹਦਿਆਂ ਦੀ, ਸੁਣਦਿਆਂ ਦੀ, ਤੇ ਫਿਰ ਤਾਂ ਭਾਈ ਤੇਰਾ ਜੋ ਕੀਤਾ ਕਰਾਏ ਸਾਰੇ ਦਾ ਸਾਰਾ ਬੇਅਰਥ ਗਿਆ। ਇਸ ਨੂੰ ਅਜਾਈ ਨਾ ਜਾਣਦੇ, ਜਾਈ ਜਾਣਦੇ ਕਿ ਮੰਨ ਲੈ ਬਚਨ ਗੁਰਾਂ ਦੇ, ਕਿ ਸਤਿਗੁਰਾਂ ਦੇ ਬਚਨ ਮੰਨ ਲੈ, ਬਚਨ ਕਮਾ ਲੈ। ਇੱਥੇ ਤਾਂ ਬਚਨ ਜੋ ਕਮਾਉਂਦਾ ਉਹਦਾ ਹੀ ਪਾਰ ਉਤਾਰਾ। ਧੰਨ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ, ਉਹਨਾਂ ਨੇ ਵੀ ਤਾਂ ਭਾਈ ਬਚਨ ਹੀ ਕਮਾਏ ਨੇ, ਕਿ ਉਹਨਾਂ ਨੇ ਤਾਂ ਬਚਨ ਹੀ ਕਮਾਏ ਨੇ ਸਾਰੇ ਦੇ ਸਾਰੇ ਗੁਰੂ ਨਾਨਕ ਸਾਹਿਬ ਦੇ। ਤੇ ਗੁਰੂ ਨਾਨਕ ਸਾਹਿਬ ਨੇ ਆਪਣੇ ਪੁੱਤਰਾਂ ਨੂੰ ਛੱਡਿਆ, ਮੋਹ ਨੂੰ ਛੱਡਿਆ, ਕੋਈ ਲਾਲਚ ਨਹੀਂ ਸੀ ਕਿ ਨਹੀਂ ਵੀ ਸਾਡੀ ਗੱਦੀ ਚੱਲ ਪਵੇ। ਜਿਵੇਂ ਆਪਦੇ ਸਾਧ ਆਪਦੇ ਪਰਿਵਾਰ ਨੂੰ ਹੀ ਉੱਥੋਂ ਹੀ ਲੱਭ ਲੱਭਣਗੇ ਵੀ ਸਾਡੇ ਪਰਿਵਾਰ 'ਚ ਹੀ ਰੱਬ ਵਸਦਾ, ਤੁਸੀਂ ਤਾਂ ਐਵੇਂ ਹੀ ਹੋ ਜਿਹੜੇ ਕਰੋੜਾਂ ਤੁਰੇ ਫਿਰਦੇ ਹੋ। ਕਿ ਤੁਰੇ ਫਿਰਦੇ ਆ ਨਾ, ਦੇਖਦੇ ਹਾਂ ਅਸੀਂ ਸਾਧਾਂ ਦੇ ਡੇਰਿਆਂ ਵੱਲ, ਆਪਦੇ ਪਰਿਵਾਰ ਚੋਂ ਹੀ ਗੱਦੀ, ਆਪਦੇ ਹੀ ਪਰਿਵਾਰ ਠਾਲ ਦਿੱਤਾ ਭਾਈ, ਬਸ ਤੁਸੀਂ ਐਵੇਂ ਹੀ ਆ, ਇਹ ਮੇਰੇ ਘਰ ਦੇ ਵਿੱਚ ਹੀ ਹੈ ਜੋ ਕੁਛ ਹੈ, ਮੋਹ ਹੈ, ਲਾਲਚ ਹੈ। ਪਰ ਗੁਰੂ ਨਾਨਕ ਸਾਹਿਬ ਦੇ ਵਿੱਚ ਲਾਲਚ ਨਹੀਂ ਸੀ।
ਉਹਨਾਂ 'ਚ ਸੀ ਪਰਮਾਤਮਾ ਦੇ ਪ੍ਰੇਮ ਦਾ ਲਾਲਚ, ਮੋਹ ਸੀ, ਪਰਮਾਤਮਾ ਨਾਲ ਮੋਹ ਸੀ, ਦੁਨੀਆ ਨਾਲ ਮੋਹ ਨਹੀਂ ਸੀ। ਉਹਨਾਂ ਨੂੰ ਜੋ ਸੱਤ ਲੱਗੇ ਆ ਕਿ ਭਾਈ ਇਹੀ ਬਚਨ ਕਮਾਉਣ ਵਾਲੇ ਆ, ਇਹੀ ਬਚਨ ਕਮਾ ਸਕਦੇ ਆ, ਬਸ ਜਿਹੜਾ ਇਹ ਬਚਨ ਕਮਾਉਂਦਾ ਉਹ ਗੁਰੂ ਨਾਨਕ ਬਣ ਗਿਆ। ਉਹ ਹਰ ਕੋਈ ਗੁਰੂ ਨਾਨਕ ਬਣਦਾ ਰਿਹਾ ਭਾਈ, ਭਾਵੇਂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਮਹਾਰਾਜ, ਭਾਵੇਂ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਹੈ, ਚੌਥੇ ਪਾਤਸ਼ਾਹ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ, ਭਾਵ ਦਸਾਂ ਹੀ ਪਾਤਸ਼ਾਹੀ ਹੈ, ਬਗੈਰ ਹੁਕਮ ਕਮਾਏ ਨਹੀਂ ਬਣ ਸਕੇ, ਗੁਰੂ ਨਹੀਂ ਬਣ ਸਕੇ, ਗੁਰੂ ਨਾਨਕ ਦਾ ਰੂਪ ਨਹੀਂ ਬਣ ਸਕੇ। ਤੇ ਤੂੰ ਬੰਦੇ ਆ ਸਤਿਗੁਰਾਂ ਦੇ ਬਚਨ ਕਮਾਏ ਬਗੈਰ ਹੀ ਰੱਬ ਬਣਨ ਨੂੰ ਫਿਰਦਾ, ਰੱਬ ਵਾਲੀ ਪਦਵੀ ਪਾਉਣ ਨੂੰ ਫਿਰਦਾ, ਨਹੀਂ ਹੋਣਾ ਇਹ ਤੇਰਾ ਸੁਪਨਾ।